ਵੇ ਕਵਲ, ਆ ਤੇਰਾ ਫੋਨ ਆਉਣ ਡਿਆ ਈ।
ਕੋਈ ਨਹੀਂ, ਚੁੱਕ ਲੈਣਾ ਵਾ ਆਪੇ, ਜਿਹਨੂੰ ਲੋੜ ਹੋਊਗੀ ਫੇਰ ਲਾ ਲੂ।
ਵੇ ਤੇਰਾ ਫੋਨ ਵੱਜ ਵੱਜ ਕੇ ਸ਼ਦਾਈ ਹੋ ਚੱਲਿਆ ਵਾ, ਚੁੱਕ ਲੈ ਇਹਨੂੰ। ਇਹਨੇ ਨਹੀਂ ਚੁੱਕਣਾ, ਆਪ ਹੀ ਫੜਾ ਕੇ ਆਉਣੀ ਆ।
ਨਾ ਹੱਥ ਟੁੱਟੇ ਆ, ਚੱਜ ਨਾਲ ਚੀਜ਼ ਨਹੀਂ ਫੜਾਈ ਜਾਂਦੀ? ਫੋਨ ਸੁੱਟ ਕੇ ਰੱਖਤਾ ਵਾ।
ਮੈਂ ਤੇ ਤੈਨੂੰ ਫੜਾਇਆ ਸੀਗਾ, ਤੇਰੇ ਕੋਲ ਨਹੀਂ ਚੰਗੀ ਤਰ੍ਹਾਂ ਫੜਿਆ ਗਿਆ।
ਮੇਰੇ ਕੋਲ ਨਹੀਂ ਫੜਿਆ ਗਿਆ ਚੰਗ। ਉਹ ਕਰਤੇ ਜੋ ਧੰਦਾ ਮਰ ਗਏ ਆ, ਟੁੱਟ ਗਿਆ ਈ ਉਹ। ਆ ਘੱਟੋ ਘੱਟ ਵੀ ਤੇ 5-6 ਹਜ਼ਾਰ ਦਾ ਪੈਣਾ ਵਾ। ਨਹੀਂ, ਪਹਿਲਾਂ ਮੈਨੂੰ ਇਹ ਦੱਸੋ, ਕਿੰਨੇ ਤੁਹਾਨੂੰ ਆਖਿਆ ਇੱਥੋਂ ਮੈਨੂੰ ਫੋਨ ਫੜ ਕੇ ਫੜਾਉਣ ਨੂੰ? ਮੈਂ ਆਖਿਆ ਤੁਹਾਨੂੰ ਇੱਕ ਵਾਰੀ ਵੀ ਕਿ ਮੈਨੂੰ ਫੋਨ ਚਾਹੀਦਾ ਵਾ, ਮੈਨੂੰ ਫੋਨ ਫੜਾਓ?
ਕਦੇ ਦਾ ਤੇ ਵੱਜਣ ਡਿਆ ਸੀ।
ਕਦੇ ਦਾ ਵੱਜਦਾ, ਵੱਜਦਾ ਰਹਿਣ ਦੋ। ਮੈਨੂੰ ਲੋੜ ਹੁੰਦੀ ਵੀ ਆਪੇ ਦੁਬਾਰਾ ਕਰ ਲੈਂਦਾ ਉਹਨੂੰ ਫੋਨ। ਤੋੜ ਕੇ ਰੱਖ ਦੂੰ, ਮੇਰਾ ਜੀ ਕੋ ਤੋੜ ਕੇ ਸੁੱਟਦਾ ਵੀ ਜਿਹੜਾ ਹੈਗਾ ਮਾੜਾ ਮੋਟਾ। ਦਿਮਾਗ ਹੀ ਖਰਾਬ ਹੋਇਆ ਪਿਆ ਵਾ। ਨਾ ਹੱਥਾਂ ਦੇ ਵਿੱਚ ਜਾਨ ਨਹੀਂ ਹੈਗੀ। ਖਾਣ ਪੀਣ ਨੂੰ ਆਖਣਾ ਸਾਰਾ ਕੁਝ ਮਿਲ ਜੇ। ਨਾਸ ਪੁੱਟ ਕੇ ਰੱਖ ਦਿੱਤਾ ਵਾ ਫੋਨ ਤੇ, ਜਲੂਸ ਕੱਢ ਦਿੱਤਾ ਵਾ। ਪਤਾ ਨਹੀਂ ਹੁਣ ਇਹ ਚੱਲਦਾ ਵੀ ਹੈ ਕਿ ਨਹੀਂ ਚੱਲਦਾ। ਨਹੀਂ, ਆਖਰ ਕੀ ਆ ਗਈ ਸੀ ਵੀ ਇਹ ਤੁਸੀਂ ਫੋਨ ਚੁੱਕਣਾ ਹੀ ਚੁੱਕਣਾ ਸੀ? ਥੱਲਿਓਂ ਤਾਂਹ ਨੂੰ ਗਏ ਆ, ਫੇਰ ਵੀ ਜਾਨ ਨਿਕਲਦੀ ਗਈ, ਫੋਨ ਚੁੱਕ ਲਾ, ਫੋਨ ਚੁੱਕ ਲਾ।
ਤੇ ਆਖੀ ਦਾ ਹੀ ਆ ਵੀ ਫੋਨ ਚੁੱਕ ਲੈ, ਫੋਨ ਵੱਜਣ ਡਿਆ ਕਿਸੇ ਦਾ, ਜ਼ਰੂਰੀ ਵੀ
ਤੇ ਫਿਰ ਹੱਥ ਨਹੀਂ ਪੱਕੇ ਪਾਏ ਜਾਂਦੇ? ਹੱਥ ਟੁੰਡੇ ਹੋ ਗਏ ਆ।
ਹੱਥ ਤੇ ਤੂੰ ਨਹੀਂ ਚੰਗੀ ਤਰ੍ਹਾਂ ਪਾਇਆ।
ਅੱਛਾ, ਮੈਂ ਨਹੀਂ ਹੱਥ ਚੰਗੀ ਤਰ੍ਹਾਂ ਪਾਇਆ, ਹੁਣ ਮੇਰਾ ਕਸੂਰ ਕੱਢ ਦੋ।
ਪਹਿਲਾਂ ਹੀ ਛੱਡਤਾ, ਘੁੱਟ ਕੇ ਫੜਿਆ ਨੀ ਤੂੰ।
ਅੱਛਾ, ਟੁੱਟੇ ਹੱਥ ਮੇਰੇ? ਮੈਂ ਭਲਾ ਕਦੀ ਚੀਜ਼ ਨਹੀਂ ਫੜੀ? ਹੱਥ ਤੇ ਤੇਰੇ ਟੁੱਟੇ ਆ ਮਾਤਾ। ਵਿੱਕੀ ਦੇ ਸਹੁਰੇ ਜਾ ਕੇ ਕੀ ਜਲੂਸ ਕੱਢਿਆ ਸੀ? ਇੱਕ ਗੁਲਾਬ ਜਾਮੁਨ ਨਹੀਂ ਚੁੱਕਿਆ ਗਿਆ ਪਲੇਟ ਦੇ ਵਿੱਚੋਂ, ਉਹ ਵੀ ਥੱਲੇ ਸੁੱਟ ਦਿੱਤਾ। ਪਤਾ ਉੱਥੇ ਮੈਂ ਕਿੱਦਾਂ ਗੁੱਸਾ ਪੀਤਾ ਆਪਣਾ?
ਉਹ ਕੀ ਹੋਇਆ? ਕਿਹੜੀ ਗੱਲ ਦਾ ਰੌਲਾ ਪਾਇਆ?
ਆ ਵੇਖ, ਆ ਵੇਖ ਕੀ ਕਰ ਦਿੱਤਾ ਈ, ਚੂਰੋ ਚੂਰ ਕਰਕੇ ਰੱਖ ਦਿੱਤਾ ਫੋਨ।
ਤੇ ਫਿਰ ਕੀ ਹੋ ਗਿਆ? ਫੋਨ ਹੀ ਆ, ਡਿੱਗ ਗਿਆ ਤੇ ਫਿਰ ਕੀ ਹੋ ਗਿਆ? ਹੁਣ ਤੂੰ ਜਾਨ ਕੱਢਣੀ ਆ?
ਅੱਛਾ, ਫਿਰ ਕੀ ਹੋ ਗਿਆ? ਕਿਉਂ ਨਹੀਂ ਹੋ ਗਿਆ ਕੁਛ ਵੀ? ਬੜਾ ਕੁਝ ਹੋ ਗਿਆ ਵਾ, ਆਪਣੀ ਮਿਹਨਤ ਦਾ ਲਿਆ ਵਾ ਮੈਂ।
ਤੇ ਤੇਰੇ ਕੋਲ ਨਹੀਂ ਡਿੱਗ ਸਕਦਾ? ਜੇ ਮੰਮੀ ਕੋਲੋਂ ਡਿੱਗ ਗਿਆ ਤੇ ਫਿਰ ਕੀ ਹੋਇਆ?
ਜਦੋਂ ਇਹਨਾਂ ਨੂੰ ਲੋੜ ਹੀ ਨਹੀਂ ਹੈਗੀ ਮੈਨੂੰ ਫੋਨ ਫੜਾਉਣ ਦੀ, ਤੇ ਕਿਉਂ ਫੜਾਇਆ ਇਹਨਾਂ ਨੇ ਮੈਨੂੰ?
ਠੀਕ ਆ ਭਾਜੀ, ਤੁਹਾਡਾ ਫੋਨ ਟੁੱਟ ਗਿਆ ਵਾ, ਚਲੋ ਨੁਕਸਾਨ ਹੋ ਗਿਆ, ਪਰ ਤੁਸੀਂ ਮੰਮੀ ਨੂੰ ਬੋਲਣ ਕਿੱਦਾਂ ਡੇ ਜੇ? ਬਾਹਰ ਵੇਖੋ ਕਿੰਨੀ ਆਵਾਜ਼ ਜਾਣ ਡਈ ਆ ਤੁਹਾਡੀ।
ਤੇ ਜਾਂਦੀ ਰਵੇ, ਮੈਨੂੰ ਇਸ ਗੱਲ ਦੇ ਨਾਲ ਕੀ, ਮੇਰਾ ਤਾਂ ਨੁਕਸਾਨ ਕੀਤਾ ਵਾ ਨਾ।
ਭਾਜੀ, ਦਾ ਮਤਲਬ ਤੇ ਫਿਰ ਇਹੀ ਹੀ ਆ ਨਾ ਕਿ ਤੁਸੀਂ ਮੰਮੀ ਨੂੰ ਜੋ ਮਰਜ਼ੀ ਬੋਲੀ ਜਾਓ, ਜਿੰਨੀ ਮਰਜ਼ੀ ਬੇਇੱਜ਼ਤੀ ਕਰੀ ਜਾਓ, ਤੁਹਾਨੂੰ ਫਿਰ ਕੋਈ ਫਰਕ ਨਹੀਂ ਪੈਂਦਾ।
ਹੈ ਕਮਲੀ ਨਾ ਹੋਵੇ ਤੇ ਫਰਕ ਨਹੀਂ ਪੈਂਦਾ। ਉਹ ਪੈਂਦਾ ਹੈ ਫਰਕ ਇਹਨੂੰ, ਪਰ ਘਰੋਂ ਬਾਹਰ ਵੇਨੀ ਨਹੀਂ ਰਿਸ਼ਤੇਦਾਰਾਂ ਸਾਹਮਣੇ ਕਿਦਾਂ ਚੰਗਾ ਬਣ ਬਣ ਦੱਸਦਾ ਆ ਕਿ ਜਿੱਦਾਂ ਮੇਰੇ ਤੋਂ ਵੱਧ ਤੇ ਮੰਮੀ ਨਾਲ ਪਿਆਰ ਹੀ ਕੋਈ ਨਹੀਂ ਕਰਦਾ ਹੋਣਾ, ਸੇਵਾ ਹੀ ਕੋਈ ਨਹੀਂ ਕਰਦਾ। ਤੇ ਘਰ ਘਰ ਇਹਦੀ ਕੁੱਤਿਆਂ ਕੁੱਤਿਆਂ ਨਹੀਂ ਖਤਮ ਹੁੰਦੀ। ਘਰ ਤੇ ਇਦਾਂ ਪੈਂਦਾ ਵਾ ਜਿੱਦਾਂ ਸਭ ਤੋਂ ਵੱਡਾ ਗਾੜੀ ਦੁਸ਼ਮਣ ਖਲੋਤਾ ਹੋਵੇ ਇਹਦਾ।
ਵੇ ਪੁੱਤ, ਨਾ ਲੜੋ, ਕੋਈ ਗੱਲ ਨਹੀਂ, ਮੇਰੇ ਤੋਂ ਨਾ ਲੜੋ। ਫਿਰ ਹੁਣ ਫੋਨ ਟੁੱਟਾ, ਉਹਨੇ ਬੋਲਣਾ ਤੇ ਹੈ ਹੀਗਾ।
ਮੰਮੀ, ਫੋਨ ਟੁੱਟ ਗਿਆ ਤੇ ਇਹਦਾ ਮਤਲਬ ਅਗਲੇ ਦੀ ਜਾਨ ਕੱਢ ਲੈਣੀ ਆ, ਤੋੜ ਦੇਣਾ ਅਗਲੇ ਨੂੰ ਉਦਾਂ? ਹੁਣ ਉੱਥੇ ਗੁਲਾਬ ਜਾਮਨ ਨੂੰ ਡਿੱਗਾ ਸੀ ਉਦਣ, ਉਦਣ ਕੀ ਕਰਦਾ ਸੀ? ਮੂੰਹ ਪੂੰਝਣ ਤੱਕ ਗਿਆ ਤੁਹਾਡਾ, ਤੇ ਅੱਜ ਉਹ ਵੀ ਗੱਲ ਤੁਹਾਨੂੰ ਸੁਣਾ ਹੀ ਦਿੱਤੀ ਨਾ।
ਤੇ ਸੁਭਾਅ ਹੀ ਇਹਦਾ ਇਦਾਂ ਦਾ, ਕੀ ਕਰੀਏ ਫਿਰ ਹੁਣ?
ਤੇ ਚੇਂਜ ਕਰ ਲਿਆ ਆਪਣੇ ਸੁਭਾਅ ਨੂੰ। ਸੁਭਾਅ ਹੀ ਇਹਦਾ ਇਦਾਂ ਦਾ ਵਾ, ਫਿਰ ਲੋਕਾਂ ਦੇ ਸਾਹਮਣੇ ਉਦਾਂ ਦਾ ਬਣ ਕੇ ਦਿਖਾਵੇ ਨਾ, ਉਦਾਂ ਪਿਆ ਕਰੇ ਭੱਜ ਕੇ ਜਿੱਦਾਂ ਘਰ ਪੈਂਦਾ ਵਾ। ਫਿਰ ਉੱਥੇ ਕਿਉਂ ਨਹੀਂ ਪੈਂਦਾ ਬਾਹਰ? ਉੱਥੇ ਕਿਉਂ ਇਹਨੇ ਮੂੰਹ ਤੇ ਨਕਾਬ ਚੜਾਇਆ ਵਾ?
ਉਹ ਜਾ ਜਾ, ਜਾ ਕੇ ਆਪਣਾ ਕੰਮ ਕਰ, ਭੁਲੇਖਾ ਤੇਰਾ ਵੱਡੇ ਸਰਵਣ ਪੁੱਤ ਦਾ।
ਮੰਮੀ, ਉਦਾਂ ਤੁਹਾਡੀ ਵੀ ਗਲਤੀ ਆ। ਜਦੋਂ ਤੁਸੀਂ ਉਹਨਾਂ ਨੂੰ ਇਹ ਗੱਲ ਕਹਿ ਦਿੰਦੇ ਆ ਨਾ ਕਿ ਇਹਦਾ ਸੁਭਾਅ ਹੀ ਇਦਾਂ ਦਾ, ਉਹ ਸਗੋਂ ਭੂਏ ਚੜ ਜਾਂਦੇ ਆ। ਜੇ ਤੁਸੀਂ ਉਹਨਾਂ ਨੂੰ ਗੁੱਸੇ ਹੋਣਾ ਹੋਵੇ ਹਾਂ।
ਕੀ ਕਰਾਂ, ਘਰ 'ਚ ਕਪੱਤ ਪਾਵਾਂ ਫਿਰ?
ਫਿਰ ਤੇ ਮੰਮੀ ਤੇ ਲੜਾਈ ਨਹੀਂ ਮੁੱਕਣੀ। ਹੁਣ ਤੇ ਤੁਸੀਂ ਕਹੋਗੇ ਕਿ ਲੜਾਈ ਨਾ ਹੋਵੇ ਤੇ ਮੈਂ ਚੁੱਪ ਰਹਿੰਦੀ ਆ, ਏਦਾਂ ਹੀ ਉਹ ਵਧੀ ਜਾਂਦੇ ਆ।
ਇਹ ਤੇ ਗੱਲ ਹੈਗੀ ਏ, ਮੈਂ ਕੀ ਕਰਾਂ ਫਿਰ, ਮੈਂ ਤੇ ਫਸੀ ਪਈ ਆ।
ਕਰਨਾ ਕੀ ਆ, ਉਹਨੂੰ ਕਿਹਾ ਕਰੋ ਨਾ ਵੀ ਨਾ ਬਹੁਤਾ ਚੰਗਾ ਬਣਿਆ ਕਰ ਬਾਹਰ, ਐਦਾਂ ਹੀ ਪਿਆ ਕਰ, ਆਪੇ ਸ਼ਰਮ ਆਊਗੀ ਥੋੜੀ ਬਹੁਤੀ।
ਕਿਉਂਕਿ ਤੁਹਾਡੇ ਕਹਿਣ 'ਚ ਤੇ ਵਿੱਕੀ ਦੇ ਕਹਿਣ 'ਚ ਬੜਾ ਫਰਕ ਆ। ਵਿੱਕੀ ਦੀਆਂ ਗੱਲਾਂ ਨੂੰ ਇਹਨਾਂ ਨੇ ਜ਼ਿਆਦਾ ਚੁੱਕਣਾ ਵਾ, ਤੁਹਾਡੀ ਗੱਲ ਨੂੰ ਨਹੀਂ ਚੁੱਕਣਾ।
ਚਲ ਕੋਈ ਨਹੀਂ, ਕਵਾਂਗੇ।
ਦੇ ਦੇ ਪੰਪ, ਇਹਦੀ ਤੇ ਕਮੀ ਰਹਿ ਗਈ ਸੀ। ਇਹੋ ਪੰਪ ਤੇ ਤੈਨੂੰ ਬਾਹਰ ਨੌਕਰੀ ਕਰਨ ਵਾਸਤੇ ਹੱਲਾਸ਼ੇਰੀ ਦਿੰਦਾ ਵਾ। ਨਾਲੇ ਤੁਹਾਨੂੰ ਮੰਮੀ ਉਦੋਂ ਨਹੀਂ ਦੇਖਦੀ ਜਦੋਂ ਮਗਰ ਕੱਲੀ ਭਾਂਡੇ ਮਾਂਜਦੀ ਆ, ਰੋਟੀਆਂ ਪਕਾ ਪਕਾ ਕੇ ਦਿੰਦੀ ਆ। ਤੁਸੀਂ ਤੇ ਪੰਪ ਦੇਣਾ ਵਾ, ਉਹ ਦੇਈ ਜਾਓ ਪੰਪ, ਉਹਦੇ ਨਾਲ ਤੁਹਾਡਾ ਫਾਇਦਾ ਜੋ ਹੁੰਦਾ ਵਾ ਦੋਵਾਂ ਜਾਣਿਆਂ ਦਾ।
ਉਹ ਜਾ ਜਾ, ਜਾ ਕੇ ਆਪਣਾ ਕੰਮ ਕਰ। ਸਭ ਪਤਾ ਲੱਗਣ ਡਿਆ ਤੂੰ ਕਿਹੜੀ ਗੱਲੋਂ ਔਖਾ ਵਾ। ਲਾ ਲਾ ਕੇ ਮੰਮੀ ਗੱਲਾਂ ਕਰਨ ਡਿਆ, ਇਹਦੇ ਨੌਕਰੀ ਕਰਨ ਤੋਂ ਔਖਾ ਆ। ਇਹ ਵੀ ਉਦੋਂ ਕਹਿੰਦੀ ਭਾਜੀ ਬੜੇ ਚੰਗੇ, ਭਾਜੀ ਬੜੇ ਚੰਗੇ, ਹੁਣ ਵੇਖ ਲਿਆ ਈ। ਮੈਂ ਜੇ ਹੁਣ ਕੁਝ ਬੋਲਿਆ ਨਾ ਤੇ ਫਿਰ ਲੜਾਈ ਹੋਣੀ ਸਿੱਧੀ ਸਿੱਧੀ ਇਸ ਘਰ ਦੇ ਵਿੱਚ, ਮੈਂ ਦੱਸ ਦਿੰਨਾ।
ਵੇ ਚੁੱਪ ਕਰ ਜਾ, ਚੁੱਪ ਕਰ ਜਾ ਦੁਸ਼ਮਣਾ। ਉਧਰੋਂ ਵਿਆਹ ਧਰਿਆ, ਉਧਰ ਤੂੰ ਘਰ ਚ ਕਲਾ ਪਾਤੀ ਆ। ਸੁਖੀ ਸਾਂਦੀ ਕਿਤੇ ਵਿਆਹ ਹੋ ਜਵੇ।
ਇਹ ਤੇ ਤਾਂ ਰੋਜ਼ ਦਾ ਕੰਮ ਵਾ, ਇਹਨੂੰ ਕੀ ਲੱਗੇ? ਇਹਦੇ ਵਾਸਤੇ ਤਾਂ ਨਾਰਮਲ ਜੀ ਗੱਲ ਵਾ ਇਹ।
ਇੰਨੀ ਮੈਂ ਦੁਖੀ ਹੋਈ ਆ, ਦੁਖੀ ਹੋਈ ਆ, ਜਿਹਦਾ ਕੋਈ ਹਿਸਾਬ ਨਹੀਂ। ਇਹਨੇ ਤੇ ਮੈਨੂੰ ਸਾੜ ਹੀ ਛੜਿਆ ਵਾ।
ਉਹ ਮੈਂ ਤਾਂ ਕਹਿੰਦਾ ਮੰਮੀ, ਅਜੇ ਸ਼ੁਕਰ ਕਰ ਕਿ ਇਹਦੇ ਸਹੁਰਿਆਂ ਨੂੰ ਨਹੀਂ ਪਤਾ ਇਹਦੇ ਸੁਭਾਅ ਦਾ, ਨਹੀਂ ਤੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਅਗਲਿਆਂ ਨੇ ਜਵਾਬ ਦੇ ਦੇਣਾ ਆ, ਜਿੱਡਾ ਮੀਸਣਾ ਇਹ ਆ ਸੁਭਾਅ ਦਾ।
ਤੇ ਜਾ ਤੂੰ ਜਾ ਕੇ ਦੇ ਦੇ ਜਵਾਬ, ਤੈਨੂੰ ਸੌਖੀ ਆ ਜਾਊਗੀ।
ਮੈਨੂੰ ਕੀ ਲੋੜ ਆ ਜਵਾਬ ਦੇਣ ਦੀ?
ਪਰ ਮੰਮੀ, ਮੈਂ ਇੱਕ ਗੱਲ ਕਹਿਣਾ, ਇਹਦਾ ਵਿਆਹ ਹੁੰਦਾ ਆ ਨਾ, ਤੇ ਵਿਆਹ ਹੁੰਦਿਆਂ ਇਹਨੂੰ ਅੱਡ ਕਰ ਦੇ।
ਆਹੋ ਆਹੋ, ਕਰ ਦਿਓ ਅੱਡ, ਕੋਈ ਗੱਲ ਨਹੀਂ, ਪਰ ਆ ਮਾਤਾ ਮੇਰੇ ਵੱਲ ਹੀ ਰਹੂਗੀ। ਨਾਲੇ ਆ ਤੇਰੀ ਨੌਕਰੀ ਵਾਲੀ ਤੇਰੀਆਂ ਰੋਟੀਆਂ ਪਕਾਇਆ ਕਰੂ, ਨਹੀਂ ਤੇ ਆਪ ਹੱਥ ਸਾੜਿਆ ਕਰੀ ਤਵੇ ਤੇ। ਆਇਆ ਵੱਡਾ ਵੱਖ ਕਰਨ ਵਾਲਾ।
ਮੰਮੀ, ਮੈਂ ਤਾਂ ਸੌ ਦੀ ਇੱਕੋ ਹੀ ਕਹੂੰਗਾ, ਜੇ ਤੇ ਇਹਦੇ ਵਿਆਹ ਤੋਂ ਬਾਅਦ ਆਪਣੇ ਹੱਡ ਰੋਲਣੇ ਆ ਤਾਂ ਬੇਸ਼ੱਕ ਇਹਦੇ ਵੱਲ ਹੋ ਜਿਓ, ਤੇ ਜੇ ਮਗਰਲੀ ਉਮਰ ਥੋੜੀ ਬਹੁਤੀ ਸੌਖੀ ਕੱਢਣੀ ਆ ਤਾਂ ਮੇਰੇ ਵੱਲ ਆ ਜਾਓ ਚੁੱਪ ਕਰਕੇ। ਮੈਂ ਨਾ ਇਹ ਘਰ ਦੇ ਵਿੱਚ ਲੜਾਈ ਪਾਉਣੀ ਚਾਹੁੰਦਾ ਵਾਂ ਤੇ ਨਾ ਹੀ ਲੜਨਾ ਚਾਹੁੰਦਾ ਕਿਸੇ ਦੇ ਨਾਲ। ਫੈਸਲਾ ਤੁਹਾਡੇ ਹੱਥ ਦੇ ਵਿੱਚ ਆ, ਜੋ ਵੀ ਤੁਸੀਂ ਫੈਸਲਾ ਲਓਗੇ ਮੇਰੇ ਸਿਰ ਮੱਥੇ ਆ।
ਮੈਂ ਕਿਸੇ ਵੱਲ ਵੀ ਨਹੀਂ ਹੋਣਾ ਹੈਗਾ। ਤੁਸੀਂ ਆਪਣੀਆਂ ਪਕਾਓ, ਆਪਣੀਆਂ ਖਾਓ, ਮੈਂ ਆਪਣੀ ਆਪੇ ਪਕਾ ਲਾਂਗੀ।
ਨਹੀਂ, ਹੱਦ ਕਰਦੇ ਜੇ ਤੁਸੀਂ। ਅਸੀਂ ਮਰ ਗਏ ਆ?
ਆਹ ਜਾਓ, ਜਾ, ਮੈਨੂੰ ਸਤਾਓ ਨਾ ਬਹੁਤਾ।
ਲੋਕਾਂ ਨੇ ਫਿਰ ਗੱਲਾਂ ਹੀ ਕਰਨੀਆਂ ਵਾ ਕਿ ਮਾਂ ਬੁੱਢੇ ਬਾਰੇ ਆਪ ਡਈ ਆ ਰੋਟੀਆਂ ਪਕਾਉਣ, ਦੋ ਦੋ ਪੁੱਤ ਜੰਮ ਕੇ।
ਕੋਈ ਗੱਲ ਨਹੀਂ, ਦੋਵਾਂ ਪੁੱਤਾਂ ਦਾ ਸੁੱਖ ਨਹੀਂ ਗਾ ਹੈਗਾ ਮੈਨੂੰ, ਜਿਨ੍ਹਾਂ ਦੇ ਇੱਕ ਪੁੱਤ ਆ ਨਾ।
ਹੈਗਾ ਕਿਉਂ ਨਹੀਂ? ਮੰਮੀ, ਮੇਰੀ ਗੱਲ ਸੁਣ, ਮੇਰਾ ਕੀ ਕਸੂਰ ਵਾ? ਐਦਾਂ ਕਿਉਂ ਕਰਦੇ ਜੇ? ਮੈਂ ਕਿਸੇ ਗੱਲੋਂ ਤੁਹਾਨੂੰ ਮਾੜਾ ਚੰਗਾ ਕਿਹਾ ਵਾ?
ਮੈਨੂੰ ਮੈਨੂੰ ਬਹੁਤੀ ਖਿੱਚਾ ਧੂਈ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਮੈਂ ਆਪਣੀ ਰੋਟੀ ਆਪੇ ਦੋ ਲਾਹ ਕੇ ਤੇ ਖਾ ਲਿਆ ਕਰਾਂਗੀ। ਚੱਲ ਕਮ ਸੋ ਕਮ ਜਾਨ ਤੇ ਮੇਰੀ ਸੌਖੀ ਹੋਏਗੀ ਨਾ, ਪਤਾ ਲੱਗੂ ਨਾਲੇ ਮੈਨੂੰ।
ਆ ਵੇਖ ਲਾ, ਇਹਦੇ ਸਿਰ ਚੜ ਕੇ ਹੁਣ ਮੰਮੀ ਮੈਨੂੰ ਵੀ ਡਈ ਆ ਸੁਣਾਉਣ ਕਿ ਮੈਂ ਆਪਣੀ ਆਪੇ ਲਾ ਲੂੰ।
ਲੋਕਾਂ ਨੂੰ ਵੀ ਪਤਾ ਲੱਗੇਗਾ ਵੀ ਦੋ ਪੁੱਤ ਆ ਤੇ ਮਾਂ ਨੂੰ ਇੰਨਾ ਕੁ ਸੁੱਖ ਮਿਲਦਾ ਵਾ।
ਪਰ ਮੰਮੀ, ਮੇਰੀ ਗੱਲ ਸੁਣੋ, ਇਹ 'ਚ ਸਾਡਾ ਕੀ ਕਸੂਰ ਆ? ਅਸੀਂ ਤੇ ਤੁਹਾਨੂੰ ਕਹਿਣ ਡੇ ਆਓ ਸੁੱਖ ਲਓ। ਹੁਣ ਜਦੋਂ ਤੁਸੀਂ ਆਪ ਹੀ ਨਹੀਂ ਸਾਡੇ ਵੱਲ ਆਉਂਦੇ, ਧੱਕੇ ਨਾਲ ਹੀ ਸਾਡਾ ਕਸੂਰ ਕੱਢੀ ਜਾਣ ਡੇ ਜੇ।
ਉਹ ਕਹਿੰਦਾ ਵਾ ਵੀ ਮੇਰੇ ਵੱਲ ਆ, ਉਹ ਕਹਿੰਦਾ ਮੇਰੇ ਵੱਲ, ਮੈਂ ਕਿਸੇ ਵੱਲ ਵੀ ਮੈਂ ਕਿਹਾ ਨਹੀਂ ਹੋਣਾ।
ਚੱਲ ਠੀਕ ਆ, ਕੋਈ ਗੱਲ ਨਹੀਂ, ਵੇਖੀ ਜਾਊਗੀ ਫਿਰ ਜਦੋਂ ਟਾਈਮ ਆਊਗਾ।
ਆਹੋ। ਕਲਾ ਪਾ ਕੇ ਰੱਖ ਦਿੱਤੀ। ਮੈਂ ਕਿਹਾ ਚੱਲ ਸੁੱਖੀ ਸਾਂਦੀ ਵਿਆਹ ਹੋਊਗਾ, ਕਿਤੇ ਰੌਣਕ ਹੋਊਗੀ। ਕਿਸਮਤ 'ਚ ਨਹੀਂ ਸੁੱਖ ਹੈਗਾ, ਕਿਸਮਤ 'ਚ ਸੁੱਖ ਹੋਏ ਤੇ ਫੇਰ ਹੀ ਮਿਲਦਾ ਵਾ, ਇੱਦਾਂ ਨਹੀਂ ਮਿਲਦਾ। ਲੋਕੀ ਕਹਿੰਦੇ ਨੇ ਇੱਕ ਪੁੱਤ ਹੋਇਆ ਜੋੜੀ ਰਲ ਜੇ, ਜੋੜੀ ਨੇ ਮੈਨੂੰ ਆਹ ਸੁੱਖ ਦਿੱਤਾ ਈ।
ਇਹਨਾਂ ਨੇ ਹੁਣ ਕੰਮ ਤੇ ਨਹੀਂ ਜਾਣਾ, ਬਾਹਰ ਨੂੰ ਤੁਰ ਪਏ ਆ।
ਮੈਨੂੰ ਨਹੀਂ ਪਤਾ ਇਹਨੇ ਜਾਣਾ ਕਿ ਨਹੀਂ ਜਾਣਾ।
ਉਦਾਂ ਨਾ ਇਹਨਾਂ ਵਾਲੀ ਤੇ ਹੱਦ ਹੀ ਹੋਈ ਪਈ ਆ, ਝੂਠੇ ਹੀ ਜਿੱਦੀ ਜਾਣ ਡੇ ਆ। ਗਲਤੀ ਸਾਰੀ ਆਪਣੀ ਆ ਤੇ ਕਸੂਰ ਸਾਡਾ।
ਸ਼ੁਰੂ ਤੋਂ ਹੀ ਆਦਤ ਆ, ਨਿੱਕੇ ਹੁੰਦਿਆਂ ਤੋਂ ਆਦਤਾਂ ਪਈਆਂ ਵਾ ਇਹ ਵਾਲੀਆਂ ਤੇ ਕਿ ਜੋ ਮੈਂ ਗੱਲ ਕਹਿਤੀ ਉਹੋ ਹੀ ਹੋਣੀ ਚਾਹੀਦੀ ਆ।
ਆਦਤਾਂ ਪਈਆਂ ਨਹੀਂ ਆ।
ਹਰ ਗੱਲ 'ਚ ਮੈਂ ਹੀ ਸੱਚਾ ਵਾਂ, ਬਾਕੀ ਸਾਰੇ ਝੂਠੇ ਆ।
ਤੁਸੀਂ ਦੋਵਾਂ ਜਣਿਆਂ ਨੇ ਆਦਤਾਂ ਪਾਈਆਂ ਵਾ ਤਾਂ ਹੀ ਆ।
ਅਸੀਂ ਕਾਹਦੀਆਂ ਆਦਤਾਂ ਪਾਈਆਂ ਵਾ? ਇਹਦੀ ਜਿੱਦ ਅੱਗੇ ਤਾਂ ਮੰਮੀ ਵੀ ਹਾਰ ਜਾਂਦੀ ਰਹੀ ਆ, ਤਾਈਓ ਤਾਂ ਆਹ ਵਾਲੀਆਂ ਆਦਤਾਂ ਪੈ ਗਈਆਂ ਇਹਨੂੰ। ਮੈਂ ਨਿੱਕਾ ਸੀਗਾ, ਹੁਣ ਮੈਂ ਥੋੜੀ ਅਕਲ ਦੇਣੀ ਸੀ ਇਹਨੂੰ।
ਨਵੀਂ ਗੱਡੀ ਦਾ ਇੰਨਾ ਚਾਅ ਸੀ, ਉਧਰੋਂ ਵਿਆਹ ਸਿਰ ਤੇ ਆ ਤੇ ਉਧਰੋਂ ਮਾਂ ਦੀ ਲੜਾਈ।
ਲੋਕਾਂ ਦੇ ਵਿਆਹ ਤੋਂ ਬਾਅਦ ਢੋਲ ਵੱਜਦੇ ਆ ਤੇ ਇਹਦੇ ਵਿਆਹ ਤੋਂ ਪਹਿਲਾਂ ਖੜਕੀ ਜਾਂਦੇ ਆ।
ਮੈਂ ਤੇ ਤੁਹਾਡੇ ਨਾਲ ਗੱਲ ਹੀ ਨਹੀਂ ਕੀਤੀ। ਮੰਮੀ ਨਾ ਸਾਰਾ ਕਸੂਰ ਮੰਮੀ ਦਾ ਕੱਢੀ ਜਾਣ ਡੇ ਸੀ। ਕਹਿੰਦੇ ਆਹੇ ਜੇ ਆਏ ਜੇ, ਵਧਾਈਆਂ ਵੀ ਦੇਣ ਡੇ ਜੇ ਤੇ ਦੋ ਡੱਬੇ ਲੈ ਕੇ ਆਉਂਦੇ ਆ, ਕਿ ਤੁਸੀਂ ਇੱਕ ਡੱਬਾ ਚੁੱਕੀ ਲਿਆਏ ਜੇ? ਫਿਰ ਮੈਂ ਦੱਸਿਆ, ਮੈਂ ਕਿਹਾ ਮੈਂ ਬੋਲਣਾ ਨਹੀਂ ਸੀ ਚਾਹੁੰਦੀ ਕਿ ਆਪਣੀ ਘਰ ਦੀ ਕੋਈ ਗੱਲ ਕਿਉਂ ਬਾਹਰ ਕਰਨੀ ਆ, ਪਰ ਮੰਮੀ ਨੇ ਫਿਰ ਮੈਨੂੰ ਮਜਬੂਰ ਹੀ ਕਰ ਦਿੱਤਾ, ਕਿਉਂਕਿ ਮੰਮੀ ਦੇ ਦੁਆਲੇ ਹੋਈ ਜਾਂਦੇ ਸੀ ਇਹ ਵਾਲੀ ਦੇ। ਤੇ ਫਿਰ ਮੈਂ ਤਾਂ ਕਿਹਾ, ਮੈਂ ਕਿਹਾ ਸਾਰਾ ਕਰਤਾ ਧਰਤਾ ਤੇ ਇਹ ਆ। ਹੁਣ ਮੰਮੀ ਦੀ ਵੀ ਆਹ ਮੈਨੂੰ ਗੱਲ ਨਹੀਂ ਚੰਗੀ ਲੱਗੀ। ਅਹੇ ਮੈਂ ਤੁਹਾਡੇ ਵੱਲ ਵੀ ਨਹੀਂ ਰਹਿਣਾ, ਮੈਂ ਆਪੇ ਪਕਾ ਕੇ ਖਾ ਲੂੰਗੀ।
ਚੱਲ ਕੋਈ ਗੱਲ ਨਹੀਂ, ਮੰਮੀ ਕਿਹੜੀ ਸੌਖੀ ਆ ਗੱਲਾਂ ਕਰਨ ਡਈ ਆ, ਖੱਪ ਕੇ ਕਿਹਾ ਵਾ ਮੰਮੀ ਨੇ।
ਭਾਵੇਂ ਮੰਮੀ ਨੇ ਖੱਪ ਕੇ ਕਿਹਾ ਵਾ, ਪਿੰਡ ਵਾਲਿਆਂ ਨੇ ਤੇ ਇਹੀਓ ਕਹਿਣਾ ਨਾ। ਪਿੰਡ ਵਾਲਿਆਂ ਨੂੰ ਇਹ ਵੀ ਪਤਾ ਕਿ ਇਹਦਾ ਸੁਭਾਅ ਕਿੱਦਾਂ ਦਾ, ਤੇ ਇਹੀ ਕਹਿਣਾ ਨਾ ਕਿ ਨਿੱਕੀ ਵੀ ਨਹੀਂ ਪਕਾ ਕੇ ਦਿੰਦੀ ਹੈਗੀ।
ਤੇ ਮੰਮੀ ਕਿਹੜੀ ਅੱਡ ਹੋ ਗਈ ਆ? ਹੋਰ ਸ਼ਾਮਾਂ ਤੱਕ ਵੇਖੀ ਮੰਮੀ ਦਾ ਸੁਭਾਅ ਹੋਰ ਦਾ ਹੋਰ ਹੋ ਜਾਣਾ ਜਦੋਂ ਗੱਲ ਚੇਤੇ ਭੁੱਲ ਗਈ। ਗੁੱਸੇ ਦੇ ਵਿੱਚ ਬੰਦਾ ਕਈ ਕੁਛ ਕਹਿ ਦਿੰਦਾ ਵਾ।
ਤੁਹਾਨੂੰ ਨਹੀਂ ਪਤਾ। ਉਹ ਤੁਹਾਨੂੰ ਨਹੀਂ ਪਤਾ, ਬੁੱਢੀਆਂ ਝੱਟ ਗੱਲਾਂ ਬਣਾ ਲੈਂਦੀਆਂ। ਅੱਜ ਮੰਮੀ ਠੀਕ ਆ ਗੱਲ ਕਰਨ ਡੇ, ਕੱਲ ਨੂੰ ਮੰਮੀ ਨੇ ਦੂਜੇ ਪਾਸੇ ਨੂੰ ਹੋ ਜਾਣਾ ਵਾ।
ਤੂੰ ਕਾਹਤੋਂ ਕੋਈ ਗੱਲ ਦੀ ਫਿਕਰ ਕਰਦੀ ਆ ਜਦੋਂ ਤੇਰਾ ਕੋਈ ਕਸੂਰ ਹੀ ਨਹੀਂ, ਤੂੰ ਕਿਸੇ ਗੱਲ ਦੇ ਵਿੱਚ ਹੈ ਹੀ ਨਹੀਂ? ਐਵੇਂ ਨਾ ਇਦਾਂ ਦੀ ਗੱਲ ਆਪਣੇ ਉੱਤੇ ਲਈ ਜਾ।
ਮੇਰਾ ਤੇ ਜੀ ਕਰਨ ਡਿਆ ਵਾ ਮੈਂ ਪੰਮੋ ਦੀਦੀ ਨੂੰ ਫੋਨ ਲਾ ਕੇ ਸਾਰੀ ਗੱਲ ਦੱਸਾਂ।
ਉਹ ਰੱਬ ਦਾ ਵਾਸਤਾ ਈ, ਤੈਨੂੰ ਕੀ ਲੋੜ ਪਈ ਆ ਫੋਨ ਲਾਉਣ ਦੀ? ਅੱਜ ਗੱਲ ਸਾਡੇ ਵਿੱਚ ਵਾ, ਕੱਲ ਨੂੰ ਹੁਣ ਤੂੰ ਪੰਮੋ ਨੂੰ ਦੱਸੇਂਗੀ, ਫਿਰ ਉਹ ਉੱਥੋਂ ਇੱਥੇ ਆਊਗੀ ਜਾਂ ਉੱਥੇ ਕਿਸੇ ਦੇ ਨਾਲ ਗੱਲ ਕਰੂਗੀ, ਰੌਲਾ ਪਾਉਣਾ ਵਾ ਸਾਰੇ ਪਾਸੇ। ਘਰ ਦੀ ਗੱਲ ਘਰੇ ਹੀ ਰਹਿਣ ਦੇ, ਚੰਗੀ ਗੱਲ ਵਾ, ਬਾਹਰ ਕਰਦੇ ਚੰਗੇ ਨਹੀਂ ਲੱਗੀਦਾ। ਇੱਥੋਂ ਤੱਕ ਮੈਂ ਤੈਨੂੰ ਇਹ ਵੀ ਗੱਲ ਕਹਿਣਾ ਵਾ ਕਿ ਆਪਣੀ ਮੰਮੀ ਨਾਲ ਵੀ ਕੋਈ ਗੱਲ ਨਾ ਕਰਿਆ ਕਰ, ਜੋ ਮਰਜ਼ੀ ਹੁੰਦਾ ਰਵੇ।
ਹਾਏ, ਮੈਂ ਨਹੀਂ ਮੰਮੀ ਨਾਲ ਕੋਈ ਵੀ ਗੱਲ ਕਰਦੀ ਹੈਗੀ, ਸਾਰੀਆਂ ਗੱਲਾਂ ਮੈਂ ਆਪਣੇ ਢਿੱਡ 'ਚ ਹੀ ਰੱਖਦੀ ਆ। ਹਾਂ, ਉਦਣ ਮੰਮੀ ਐਸ ਮੰਮੀ ਨੂੰ ਮਾੜਾ ਕਹਿਣ ਡਈ ਸੀ, ਤਾਂ ਕਰਕੇ ਮੈਂ ਥੋੜੀ ਜਿਹੀ ਬੋਲੀ ਆ।
ਚੱਲ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਮਿੱਟੀ ਪਾ।
ਵੇਖਿਓ ਸਹੀ, ਜਿੰਨਾ ਇਹਨਾਂ ਦਾ ਗੰਦਾ ਸੁਭਾਅ ਆ ਨਾ, ਜਦੋਂ ਕੱਲ ਨੂੰ ਇਹਨਾਂ ਦਾ ਵਿਆਹ ਹੋ ਗਿਆ ਨਾ, ਜਿੱਦਾਂ ਇਹ ਹਰ ਵਾਰ ਚਿੜ ਚਿੜ ਕਰਦੇ ਰਹਿੰਦੇ ਆ, ਕੱਲ ਨੂੰ ਸਾਰੇ ਨੇ ਦੱਸਾਂ ਕੀ ਕਹਿਣਾ? ਨਵੀਂ ਵਹੁਟੀ ਦਾ ਕਸੂਰ ਆ, ਇਹੋ ਨਹੀਂ ਇਕੱਠੇ ਘਰ ਦੇ ਵਿੱਚ ਰਹਿਣ ਡਈ। ਪਰ ਇਹ ਸਾਰਿਆਂ ਨੂੰ ਇਹ ਨਹੀਂ ਨਾ ਪਤਾ ਹੋਣਾ ਕਿ ਇਹ ਆਪ ਹੀ ਨਹੀਂ ਸਹੀ।
ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੂਗਾ ਕਿਹੜੇ ਭਾਅ ਵਿਕਦੀ ਆ।
ਆ ਤੇ ਮੈਂ ਤੁਹਾਡੇ ਸਾਰਿਆਂ ਕਰਕੇ ਚੁੱਪ ਆ, ਨਹੀਂ ਤੇ ਮੇਰਾ ਤੇ ਜੀ ਕਰਦਾ ਮੈਂ ਚੰਗੀ ਚੰਗੀ ਤਰ੍ਹਾਂ ਭਾਜੀ ਨੂੰ ਜਵਾਬ ਦੇਵਾਂ।
ਨਹੀਂ, ਤੇਰਾ ਨਹੀਂ ਹੱਕ ਬਣਦਾ ਕੋਈ ਬੋਲਣ ਦਾ।
ਹਾਈਓ ਗੱਲ ਕਹਿ ਕੇ ਚੁੱਪ ਕਰਾ ਦਿੰਦੇ ਆ, ਅਗਲਾ ਸਿਰ ਤੇ ਚੜਦਾ ਰਹਿੰਦਾ ਫਿਰ।
ਉਹ ਸਿਰ ਤੋਂ ਤਾਂ ਮੈਂ ਇਹਨੂੰ 2 ਮਿੰਟਾਂ 'ਚ ਲਾਹ ਦਾਂ, ਪਰ ਚੱਕਰ ਤੇ ਇਹ ਆ ਕਿ ਸਾਰੇ ਰਿਸ਼ਤੇਦਾਰਾਂ ਨੇ ਫਿਰ ਮੈਨੂੰ ਕਹਿਣਾ ਵਾ।
ਨਾ ਰਿਸ਼ਤੇਦਾਰਾਂ ਨੇ ਤੁਹਾਨੂੰ ਕੀ ਕਹਿਣਾ?
ਪਤਾ ਤਾਂ ਹੈਗਾ ਹੀ ਆ ਤੈਨੂੰ ਕਿ ਸਾਰੇ ਰਿਸ਼ਤੇਦਾਰਾਂ ਸਾਹਮਣੇ ਬੜਾ ਸੱਚ ਪੁੱਤ ਬਣਦਾ ਵਾ, ਮੂੰਹ ਤੇ ਨਕਾਬ ਜੋ ਚੜਾਇਆ ਵਾ। ਅਸਲੀ ਸੱਚਾਈ ਕੀ ਆ, ਉਹ ਤੇ ਅਸੀਂ ਜਾਣਦੇ ਹਾਂ ਇਸ ਘਰ ਦੇ ਵਿੱਚ ਰਹਿ ਕੇ। ਪਰ ਜਦੋਂ ਹੌਲੀ ਹੌਲੀ ਇਹ ਗੱਲ ਸਾਰਿਆਂ ਨੂੰ ਪਤਾ ਲੱਗੀ ਨਾ, ਤੇ ਵੇਖੀ ਸਹੀ ਇਹਦਾ ਬਣਦਾ ਕੀ ਆ। ਕੋਈ ਜਾਣਾ ਵੀ ਇਹਨੂੰ ਮੂੰਹ ਲਾ ਜੂਗਾ ਨਾ, ਤੇ ਮੇਰਾ ਨਾਂ ਵਟਾ ਦੀ।
ਤਰਸ ਤੇ ਮੈਨੂੰ ਇਸ ਵਿਚਾਰੀ ਤੇ ਆਉਣ ਡਿਆ, ਜਿਹਨੇ ਵਿਆਹ ਕੇ ਇਸ ਘਰ ਵਿੱਚ ਆਉਣਾ ਵਾ, ਉਹ ਤੇ ਕੀ ਬੀਤਣੀ ਆ।
ਮੈਂ ਤਾਂ ਕਹਿਣਾ ਕਿ ਜੇ ਇਹ ਸ਼ੇਰ ਆ ਨਾ, ਤੇ ਉਹ ਇਹਨੂੰ ਗਾੜੀਓ ਸਵਾ ਸ਼ੇਰ ਬਣ ਕੇ ਟੱਕਰੇ, ਤੇ ਫੇਰ ਗੱਲ ਬਣਨੀ ਆ, ਫੇਰ ਇਹਨੇ ਸੂਤਰ ਆਉਣਾ ਹੀ ਓ।
ਸਹੀ ਗੱਲ ਆ, ਫੇਰ ਹੀ ਪਤਾ ਲੱਗੂ ਇਹਨਾਂ ਨੂੰ।
ਕਿ ਕਿਹੜੇ ਭਾਅ ਵਿਕਦੀ ਆ।
ਹੈਲੋ, ਹਾਂਜੀ ਸੋਹਣਿਓ, ਕੀ ਹਾਲ ਜੇ? ਯਾਰ ਕੁਝ ਨਾ ਪੁੱਛ, ਤੈਨੂੰ ਚੰਗਾ ਭਲਾ ਪਤਾ ਵਾ, ਫੋਨ ਵੇਚ ਕੇ ਤੇ ਤੈਨੂੰ ਸੂਟ ਲੈ ਕੇ ਦਿੱਤਾ ਵਾ, ਤੇ ਫਿਰ ਤੈਨੂੰ ਮੈਂ ਫੋਨ ਕਾਹਦੇ ਤੋਂ ਕਰਨਾ ਸੀ? ਫੇਰ ਉਹ ਗੱਲਾਂ, ਉਹ ਫੋਟੋ ਤੇਰੀ ਮੈਂ ਕਾਹਦੇ ਉੱਤੇ ਵੇਖਾਂ? ਮੇਰੇ ਕੋਲ ਫੋਨ ਹੈਗਾ ਵਾ? ਯਾਰ ਆਹ ਤੁਹਾਡੀਆਂ ਗੱਲਾਂ ਬੜੀਆਂ ਮਾੜੀਆਂ, ਸਾਰਾ ਕੁਝ ਪਤਾ ਹੁੰਦਿਆਂ ਵੀ ਫਿਰ ਵੀ ਤੁਸੀਂ ਗੁੱਸਾ ਕਰਕੇ ਬਹਿ ਜਾਂਦੇ ਆ। ਉਹ ਫੋਟੋ ਤੇ ਮੈਂ ਤੇਰੀ ਤਾਂ ਹੀ ਵੇਖੂੰਗਾ ਨਾ ਜੇ ਮੇਰੇ ਕੋਲ ਫੋਨ ਹੋਊਗਾ। ਹੁਣ ਮੈਂ ਪਤਾ ਕਿੰਨਾ ਰਿਸਕ ਲੈ ਕੇ ਤੈਨੂੰ ਫੋਨ ਕਰਨ ਡਿਆ ਵਾਂ। ਡੈਡੀ ਵਾਲੇ ਫੋਨ ਤੋਂ ਫੋਨ ਕੀਤਾ ਤੈਨੂੰ।
ਉਹ ਇੱਥੇ ਫੋਨ ਰੱਖਿਆ ਸੀ, ਮੈਂ ਕਿੱਥੇ ਗਿਆ?
ਇੱਥੇ ਪਿਆ ਸੀ ਬੈਂਚ ਦੇ ਉੱਤੇ।
ਉਹ ਇੱਥੇ ਤੇ ਕਿਤੇ ਵੀ ਹੈ ਨਹੀਂ, ਦੱਸ ਕਿੱਥੇ ਆ?
ਲੈ ਹਾਂ, ਇੱਥੇ ਤੇ ਪਿਆ ਸੀ। ਹੁਣ ਮੈਨੂੰ ਕੀ ਪਤਾ, ਮੈਂ ਆਪਣੇ ਕੰਮ ਲੱਗੀ ਆ, ਤੁਹਾਡੇ ਕੋਲ ਆਪਣੀਆਂ ਚੀਜ਼ਾਂ ਨਹੀਂ ਸੰਭਾਲੀਆਂ ਜਾਂਦੀਆਂ। ਇੱਥੇ ਪਿਆ ਸੀ, ਕਿਤੇ ਲੈ ਗਏ, ਹੋਰ ਕਿਤੇ ਰੱਖਤਾ ਹੋਣਾ ਤੁਸੀਂ।
ਘਰ ਹੀ ਤੇ ਮੈਂ ਰੱਖ ਕੇ ਗਿਆ ਹਾਂ, ਮੈਂ ਕਿਹੜਾ ਨਾਲ ਲੈ ਕੇ ਉੱਡ ਗਿਆ ਕਿਤੇ?
ਮੈਂ ਕਿਹਾ ਕਿ ਹੋਰ ਜਗ੍ਹਾ ਰੱਖਤਾ ਹੋਣਾ, ਸ਼ਾਇਦ ਤੁਹਾਨੂੰ ਚੇਤਾ ਭੁੱਲ ਗਿਆ ਹੋਏ।
ਇੱਥੇ ਰੱਖਿਆ ਸੀ, ਲੱਭ ਮੈਨੂੰ। ਹੱਦ ਤੇਰੇ ਵਾਲੀ ਵੀ।
ਮੈਂ ਦੱਸ ਕੰਮ ਕਰਾਂ ਕਿ ਤੁਹਾਡੇ ਫੋਨ ਦੇ ਮਗਰ ਮਗਰ ਤੁਰੀ ਫਿਰਾਂ? ਖਲਾਰਾ ਤਾਂ ਅੱਗੇ ਹੀ ਨਹੀਂ ਮੁੱਕਦਾ ਤੇ।
ਹਾਂ ਹਾਏ ਮੰਮੀ, ਇੰਨਾ ਬੀਪੀ ਵਧਿਆ 145। ਕਾਹਦੀ ਇੰਨੀ ਟੈਨਸ਼ਨ ਲੈਣ ਡਏ? ਬੀਪੀ ਇੰਨਾ ਵਧਾ ਕੇ ਬੈਠੇ ਜੇ।
ਧੀਏ, ਟੈਨਸ਼ਨ ਨਾ ਲਾਂ ਤੇ ਕੀ ਕਰਾਂ? ਹੋਰ ਚੌਂ ਦਿਨਾਂ ਤੋਂ ਸਹੁਰੇ ਤੁਰ ਜਾਣਾ, ਮੈਂ ਇੱਥੇ ਰਹਿ ਜਾਣਾ ਕੱਲ ਮੁਕੱਲੀ। ਨਾ ਮੈਨੂੰ ਕਿਸੇ ਨੇ ਪੁੱਛਣਾ ਤੇ ਨਾ ਕਿਸੇ ਨੇ ਗਿੱਛਣਾ। ਧੀਏ, ਤੇਰੇ ਆਸਰੇ ਨਾਲ ਮੈਂ ਤੁਰੀ ਫਿਰਨੀ ਆ। ਢਿੱਲ ਮੱਠ ਹੋਏ ਤੇ ਤੂੰ ਦਵਾਈ ਬੂਟੀ ਮੈਨੂੰ ਦੇ ਦਿੰਨੀ ਐ, ਝੱਟ ਤੂੰ ਮੈਨੂੰ ਕਿਤੇ ਲੈ ਜੰਨੀ ਐ, ਦਵਾਈ ਲਿਆ ਦਿੰਨੀ ਐ। ਜਦੋਂ ਤੂੰ ਸਹੁਰੇ ਤੁਰ ਗਈ ਤੇ ਨਾ ਮੈਨੂੰ ਕਿਸੇ ਨੇ ਦਵਾਈ ਦੇਣੀ ਐ ਤੇ ਨਾ ਮੈਨੂੰ ਕਿਸੇ ਨੇ ਪੁੱਛਣਾ।
ਮੰਮੀ, ਏਦਾਂ ਕਿਉਂ ਗੱਲਾਂ ਕਰਨ ਡਈ ਆ? ਆਪਣਾ ਰੋਬ ਰੱਖ ਪੂਰਾ। ਹਲੇ ਤੇ ਮੈਂ ਇੱਥੇ ਹੀ ਆ, ਤੂੰ ਤੇ ਪਹਿਲਾਂ ਹੀ ਆਪਣੀ ਢਿੱਗੀ ਢਾਹ ਕੇ ਬਹਿ ਗਈ ਆ, ਤੇ ਮੇਰੇ ਤੁਰਨ ਤੋਂ ਬਾਅਦ ਤੇ ਤੂੰ ਸਗੋਂ ਹੀ ਥਾਨੋਂ ਰਹਿ ਜਾਣਾ ਵਾ। ਵੇਖ, ਇਹ ਨਹੀਂ ਸਮਝਣਾ ਆਪਣੇ ਆਪ ਨੂੰ ਕਿ ਮੈਂ ਇਕੱਲੀ ਆ ਤੇ ਮੈਨੂੰ ਘਰ 'ਚ ਖਰੇ ਕੋਈ ਪੁੱਛਦਾ ਕਿਛਦਾ ਨਹੀਂ। ਟੌਰ ਦੇ ਨਾਲ ਹਰ ਚੀਜ਼ ਮੰਗਿਆ ਕਰਨੀ ਆ, ਠੀਕ ਆ?
ਧੀਏ, ਟੌਰ ਵੀ ਉੱਥੇ ਪਾਇਆ ਜਾਂਦਾ ਜਿੱਥੇ ਪੁੱਤ ਸਾਥ ਦੇਣ। ਉਹਨੇ ਤਾਂ ਉਹਦੇ ਤੋਂ ਪੁੱਛਿਆ ਤੋਂ ਬਗੈਰ ਮੈਨੂੰ ਪਾਣੀ ਦਾ ਘੁੱਟ ਨਹੀਂ ਦੇਣਾ। ਉਹ ਤਾਂ ਬਣਿਆ ਘੁੱਗੂ।
ਘੁੱਗੂ ਬਣਿਆ ਤੇ ਬਣਿਆ ਰਹਿਣ ਦੇ, ਅਸੀਂ ਉਹਨੂੰ ਸ਼ੇਰ ਬਣਾ ਕੇ ਕੀ ਕਰਨਾ ਵਾ? ਉਹਦੇ ਸਾਹਮਣੇ ਹੀ ਬਣਦਾ ਵਾ ਨਾ। ਵੇਖ ਮੰਮੀ, ਮੇਰੀ ਗੱਲ ਸੁਣ, ਜਿੱਦਣ ਦੀ ਗੱਲ ਕੀਤੀ ਹੈ ਨਾ ਤੀਜੇ ਹਿੱਸੇ ਦੀ, ਸੈੱਟ ਹੋਈ ਪਈ ਆ ਨਾ ਕਿੱਡੀ, ਪਹਿਲਾਂ ਨਾਲੋਂ ਕਿੰਨਾ ਫਰਕ ਪੈ ਗਿਆ ਇਹਦਾ। ਤੇ ਜੇ ਤੂੰ ਗਾਂਹ ਇਦਾਂ ਹੀ ਇਹਨੂੰ ਰੱਖੇਂਗੀ ਨਾ ਨੱਪ ਕੇ ਥੋੜਾ ਜਿਹਾ, ਤੇ ਇਹਨੇ ਸਹੀ ਰਹਿਣਾ ਵਾ ਤੇਰੇ ਨਾਲ। ਜਦੋਂ ਆਪਾਂ ਨਹੀਂ ਜਾਂਦੇ ਆ ਨਾ, ਉਦੋਂ ਹੀ ਜ਼ਿਆਦਾ ਸਿਰ ਤੇ ਚੜ ਕੇ ਨੱਚਦੀ ਆ ਵੀ ਇਹ ਖਰੇ ਮੇਰੇ ਤੋਂ ਡਰਦੀਆਂ ਚੁੱਪ ਹੋ ਗਈਆਂ ਵਾ। ਪਰ ਆਪਾਂ ਤੇ ਇਹ ਗੱਲੋਂ ਚੁੱਪ ਰਹਿੰਦੀਆਂ ਹੁੰਦੀਆਂ ਸੀ ਨਾ ਕਿ ਚੱਲ ਕਲੇ ਕੀ ਪਾਉਣੀ ਆ ਘਰ ਦੇ ਵਿੱਚ, ਜੋ ਕਰਦੀ ਕਰਦੀ ਰਹਿਣ ਦੇ। ਪਰ ਜਦੋਂ ਗੱਲ ਆ ਜਾਂਦੀ ਹੈ ਨਾ ਆ ਧਾ ਤੇ, ਤੇ ਫੇਰ ਚੁੱਪ ਨਹੀਂ ਰਹਿਣਾ ਚਾਹੀਦਾ। ਸਗੋਂ ਜਿੰਨਾ ਤੂੰ ਇਹਨੂੰ ਗਾਂਹ ਦਬਕੇ ਥੱਲੇ ਰੱਖੇਂਗੀ ਨਾ, ਜਿੰਨਾ ਟੌਰ ਦੇ ਨਾਲ ਇਹਦੇ ਕੋਲ ਚੀਜ਼ ਮੰਗੇਗੀ, ਤੇ ਜੇ ਕੋਈ ਗੱਲ ਕਰੂਗੀ ਉਸੇ ਵੇਲੇ ਤੀਜਾ ਹਿੱਸਾ ਸੁਣਾ ਦਿਆ ਕਰਨਾ ਵੀ ਕੱਢੋ ਇੱਧਰ ਮੇਰੇ ਹਿੱਸੇ ਦੋ। ਵੇਖੀ ਕਿੱਦਾਂ ਸੁੱਤਰ ਰਹਿੰਦੀ ਹੈ ਤੇਰੇ ਨਾਲ।
ਹੋ ਗਏ ਨਾ ਤੇ ਉਦੋਂ ਮੈਂ ਇੱਥੇ ਆ ਜਾਣਾ ਵਾ ਤੇ ਹੋਰ।
ਓਏ, ਕਿਹੜੀ ਮਾਂ ਨਾਲ ਗੱਲ ਕਰਨ ਡਿਆ?
ਡੈਡੀ ਜੀ, ਕਿਸੇ ਨਾਲ ਵੀ ਨਹੀਂ।
ਉਹ ਕਿਹਨੂੰ ਜਾਨ ਜਾਨ ਕਹਿਣ ਡਿਆ ਤੂੰ?
ਜਾਨ ਜਾਨ ਆਪਣੇ ਪੀਜੀ ਵਾਲੇ ਯਾਰਾਂ ਦੋਸਤਾਂ ਨਾਲ ਗੱਲ ਕਰਨ ਡਿਆ ਸੀ।
ਉਹ ਮੁੰਡਿਆਂ ਨੂੰ ਕਦੀ ਕੋਈ ਜਾਨ ਕਹਿੰਦੇ ਸੁਣਿਆ ਵਾ?
ਡੈਡੀ ਜੀ, ਅਸੀਂ ਤੇ ਇੱਕ ਦੂਜੇ ਨੂੰ ਯਾਰਾਂ ਦੋਸਤਾਂ ਦੇ ਵਿੱਚ ਇਦਾਂ ਕਹਿ ਹੀ ਲੈਨੇ ਆ।
ਉਹ ਤੇਰਾ ਪਿਓ ਆ ਮੈਂ, ਸਭ ਪਤਾ ਮੈਨੂੰ। ਉਹ ਜਿਹੜੇ ਕੰਮਾਂ 'ਚ ਤੂੰ ਪਿਆ ਵਾ ਨਾ, ਇਹ ਸਾਰੇ ਲੰਘ ਕੇ ਆਏ ਆ ਆਪਾਂ। ਤੈਨੂੰ ਮੇਰੇ ਮੂੰਹ ਤੇ ਮੂਰਖ ਲਿਖਿਆ ਦਿਖਦਾ ਵਾ? ਹੁਣ ਮੈਨੂੰ ਪਤਾ ਲੱਗਾ ਕਿ ਤੇਰੇ ਸੂਟ ਬੂਟ ਕਿੱਥੇ ਜਾਂਦੇ ਆ। ਨਾ ਘਰ ਦੀਆਂ ਚੀਜ਼ਾਂ ਵੇਚ ਕੇ ਕੁੜੀਆਂ ਨੂੰ ਗਿਫਟ ਲੈ ਲੈ ਦਿੰਦਾ ਵਾ ਤੂੰ। ਉਹ ਤੈਨੂੰ ਮਾੜੀ ਮੋਟੀ ਸ਼ਰਮ ਹੈ ਕਿ ਨਹੀਂ ਕੋਈ ਹੈ? ਤੈਨੂੰ ਪਤਾ ਵਾ ਖੂਨ ਪਸੀਨਾ ਇੱਕ ਕਰਕੇ ਤੇਰੀਆਂ ਮੈਂ ਫੀਸਾਂ ਤਾਰਦਾ, ਕਿੱਡਾ ਔਖਾ ਹੋ ਕੇ ਤੈਨੂੰ ਪੜਾਉਣ ਡਿਆ ਵਾ। ਤੇਰੇ ਭਾਅ ਦੇ ਤੇ ਮੂਸਲ ਤੇ ਕਣੀਆਂ ਪੈਣ ਡੀਆਂ, ਕੋਈ ਪਰਵਾਹ ਹੀ ਨਹੀਂ ਤੈਨੂੰ ਮਾਸਾ।
ਉਹ ਨਹੀਂ ਨਹੀਂ ਡੈਡੀ ਜੀ, ਐਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ।
ਅੱਜ ਵੀ ਝੂਠ ਬੋਲੀ ਜਾਣ ਡਿਆ। ਹੁਣ ਤੇ ਮੈਂ ਤੈਨੂੰ ਸਾਹਮਣੇ ਫੜ ਲਿਆ। ਉਹ ਹੁਣ ਤੇ ਮਾੜੀ ਮੋਟੀ ਸ਼ਰਮ ਕਰ ਲਾ। ਸ਼ਰਮ ਵੇਚ ਕੇ ਹੀ ਖਾ ਅੜੀ ਓ ਤੂੰ ਕਿਤੇ।
ਨਹੀਂ ਨਹੀਂ ਡੈਡੀ ਜੀ, ਸੱਚੀ ਮੈਂ ਆਪਣੇ ਦੋਸਤ ਨਾਲ ਹੀ ਗੱਲ ਕਰਨ ਡਿਆ ਸੀ।
ਅੱਛਾ, ਦੋਸਤਾਂ ਨਾਲ ਗੱਲ ਕਰਨ ਡਿਆ ਸੀ ਨਾ। ਰੁਕ ਜਾ ਇੱਕ ਮਿੰਟ। ਆਹੋ ਨੰਬਰ ਆਉਣਾ ਉਹਦਾ 599 ਵਾਲਾ। ਕੋਈ ਨਹੀਂ, ਹੁਣੇ ਗੱਲ ਕਰ ਲੈਂਦੇ ਹਾਂ।
ਨਹੀਂ ਡੈਡੀ ਜੀ, ਹੁਣ ਨਹੀਂ ਉਹਨੇ ਚੁੱਕਣਾ, ਉਹ ਬਿਜੀ ਹੁੰਦਾ ਵਾ।
ਅੱਛਾ, ਮੈਂ ਵੀ ਗੱਲ ਕਰਕੇ ਵੇਖ ਲੈਣਾ ਨਾ ਕਿੰਨਾ ਕੁ ਬਿਜੀ ਭਲਾ। ਬੈਲ ਗਈ ਆ।
ਬਸ ਕੱਟਤਾ ਅੱਗੋਂ, ਕਰਤਾ ਬਿਜੀ। ਉਹ ਪੱਟੀਆਂ ਤੇ ਪਹਿਲਾਂ ਹੀ ਪੜਾ ਕੇ ਰੱਖੀਆਂ ਵਾ।
ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਡੈਡੀ ਜੀ, ਉਹ ਬਿਜੀ ਹੁੰਦਾ ਵਾ।
ਉਹ ਮੈਨੂੰ ਚਾਰਦਾ, ਮਾਰ ਕੇ ਮੁੱਕੀ ਤੇਰੀਆਂ ਦਾੜ੍ਹਾਂ ਉਧੇੜ ਦੂੰਗਾ।
ਨਾ ਕਿਹੜੀ ਗੱਲੋਂ ਦਾੜ੍ਹਾਂ ਭੰਨੋਗੇ ਮੁੰਡੇ ਦੀਆਂ ਤੁਸੀਂ? ਤੁਸੀਂ ਤਾਂ ਉਹਦੇ ਪੇਸ਼ ਹੀ ਪੈ ਗਏ ਦੋਵੇਂ ਭੈਣ ਭਰਾ। ਕੀ ਵਿਗਾੜਤਾ ਤੁਹਾਡਾ ਉਹਨੇ?
ਉਹ ਤੈਨੂੰ ਪਤਾ ਵੀ ਹੈਗਾ ਵਾ ਇਹ ਕਿਹੜੀਆਂ ਕਰਤੂਤਾਂ ਕਰਦਾ ਫਿਰਦਾ ਵਾ?
ਕਿਹੜੀਆਂ ਕੀਤੀਆਂ ਕਰਤੂਤਾਂ ਉਹਨੇ?
ਦੱਸੋ ਮਾਂ ਨੂੰ ਆਪਣੀ ਨੂੰ।
ਮੈਂ ਤੇ ਮੰਮੀ ਜੀ ਕੁਝ ਵੀ ਨਹੀਂ ਕੀਤਾ।
ਉਹ ਤੈਨੂੰ ਮੈਂ ਕਹਿਣ ਡਿਆ ਬੰਦਿਆਂ ਵਾਂਗੂ ਸੱਚ ਸੱਚ ਦੱਸ ਦੇ, ਮੇਰੇ ਜਿੱਡਾ ਹੋ ਗਿਆ ਮੂੰਹ ਤੇਰੇ, ਦਾੜ੍ਹੀ ਆਈ ਐ, ਤੈਨੂੰ ਮੈਂ ਕਹਿਣ ਕੁਛ ਨਹੀਂ ਡਿਆ।
ਮੈਨੂੰ ਵੀ ਤਾਂ ਦੱਸੋ ਹੋਇਆ ਕੀ ਆ?
ਦੱਸਦਾ ਆਪੇ, ਦੱਸ ਤੂੰ।
ਦੱਸ।
ਮੈਂ ਤੇ ਆਪਣੇ ਯਾਰਾਂ ਦੋਸਤਾਂ ਨਾਲ ਗੱਲਬਾਤ ਕਰਨ ਡਿਆ ਸੀ।
ਫੇਰ ਝੂਠ, ਫੇਰ ਝੂਠ ਮਾਰੀ ਜਾਣਾ ਤੂੰ। ਇੱਕ ਇਹ ਕੁੜੀ ਨਾਲ ਗੱਲ ਕਰਨ ਡਿਆ ਸੀ, ਮੈਂ ਇਹਨੂੰ ਆਪਣੇ ਕੰਨਾਂ ਨਾਲ ਸੁਣਿਆ, ਜਾਨ ਜਾਨ ਕਹਿ ਕੇ ਗੱਲ ਕਰਦਾ ਸੀ ਉਹਨਾਂ।
ਬਬਲੂ, ਕੀ ਗੱਲ, ਸੱਚ ਆ ਇਹ ਗੱਲ?
ਨਹੀਂ ਮੰਮੀ, ਮੈਂ ਆਪਣੇ ਯਾਰਾਂ ਦੋਸਤਾਂ ਨੂੰ ਹੀ ਜਾਨ ਜਾਨ ਕਹਿਣਾ ਵਾ।
ਹੱਦ ਹੀ ਹੋ ਗਈ ਆ ਤੁਹਾਡੇ ਵਾਲੀ। ਜਾਨ ਹੀ ਕਹਿ ਤਾ, ਫਿਰ ਕੀ ਹੋ ਗਿਆ? ਉਹ ਮੁੰਡਿਆਂ ਮੁੰਡਿਆਂ ਵਿੱਚ ਤੇ ਕਈ ਕੁਝ ਚੱਲਦਾ ਵਾ।
ਅੱਛਾ, ਓਏ ਅਸੀਂ ਵੀ ਪੜ੍ਹਦੇ ਰਹੇ ਆਂ, ਅਸੀਂ ਤੇ ਨਹੀਂ ਕਦੀ ਕਿਸੇ ਮੁੰਡੇ ਨਾਲ ਏਦਾਂ ਗੱਲ ਕੀਤੀ ਜਿੱਦਾਂ ਇਹ ਕਰਨ ਡਿਆ ਸੀ।
ਤੁਹਾਡਾ ਸਮਾਂ ਹੋਰ ਸੀ, ਕਿਹੜੀ ਸਾਲ 'ਚ ਤੁਸੀਂ ਪੜ੍ਹਦੇ ਸੀ? ਹੁਣ ਅੱਜ ਕੱਲ੍ਹ ਮੁੰਡਿਆਂ ਦਾ ਸਮਾਂ ਹੋਰ ਵਾ, ਕਈ ਕੁਝ ਕਹਿ ਦਿੰਦੇ ਨੇ। ਇਹ 'ਚ ਗੁੱਸੇ ਵਾਲੀ ਕਿਹੜੀ ਗੱਲ ਆ?
ਇਹਦਾ ਸਮਾਂ ਵੱਖਰਾ ਆ ਗਿਆ ਦੁਨੀਆ ਤੋਂ। ਤੈਨੂੰ ਪਤਾ ਵੀ ਹੈ ਵਾ, ਉਹ ਜਿਹੜਾ ਕਹਿੰਦਾ ਮੇਰੇ ਸੂਟ ਚੋਰੀ ਹੋ ਗਿਆ, ਮੇਰਾ ਬੂਟ ਚੋਰੀ ਹੋ ਗਿਆ, ਮੇਰਾ ਫੋਨ ਚੋਰੀ ਹੋ ਗਿਆ, ਉਹ ਇਸੇ ਕੰਮ ਤੇ ਲਾਉਣ ਡਿਆ ਵਾ। ਘਰੋਂ ਚੀਜ਼ਾਂ ਲਈ ਜਾਂਦਾ ਵਾ, ਉੱਥੇ ਜਾ ਕੇ ਵੇਚ ਛੱਡਦਾ ਵਾ।
ਨਹੀਂ, ਤੁਹਾਨੂੰ ਕਿੱਦਾਂ ਪਤਾ? ਤੁਸੀਂ ਆਪਣੇ ਅੱਖੀਂ ਵੇਖਿਆ ਉਹਨੂੰ? ਐਵੇਂ ਮੁੰਡੇ ਤੇ ਇਲਜ਼ਾਮ ਲਾਈ ਜਾਣ ਡੇ ਹੋ।
ਉਹ ਜੀਤਾ, ਅੱਖੀਂ ਵੇਖਣ ਦੀ ਲੋੜ ਨਹੀਂ ਪੈਂਦੀ, ਉਹ ਇਹਦੇ ਲੱਛਣ ਦੱਸਦੇ ਆ ਕਿਹੜੀਆਂ ਕਰਤੂਤਾਂ ਕਰਦਾ ਫਿਰਦਾ ਵਾ ਇਹ।
ਨਹੀਂ, ਕਿਹੜੀਆਂ ਕਰਤੂਤਾਂ ਕਰਤੀਆਂ? ਉਹ ਕਿਤੇ ਰਾਤ ਗੇਟ ਟੱਪ ਟੱਪ ਜਾਂਦਾ, ਜਿਹੜੀਆਂ ਉਹਨੇ ਕਰਤੂਤਾਂ ਵੇਖ ਲਈਆਂ ਤੁਸੀਂ?
ਇਹੋ ਕਸਰ ਰਹਿ ਗਈ ਆ, ਉਹ ਵੀ ਕੱਢ ਦੂਗਾ।
ਐਵੇਂ ਨਾ ਮੁੰਡੇ ਦਾ ਨਾਂ ਲਾਈ ਜਾ ਝੂਠੇ। ਚੱਲ ਤੂੰ ਅੰਦਰ, ਬਦਨਾਮ ਕਰ ਛੱਡਿਆ ਉਹਨੂੰ ਵਿਚਾਰੇ ਨੂੰ।
ਅੰਦਰ ਲੈ ਜਾ। ਚੰਗਾ ਭਲਾ ਇੱਥੇ ਗੱਲ ਕਲੀਅਰ ਹੋ ਜਾਣੀ ਸਾਰੀ, ਹੁਣ ਅੰਦਰ ਲੈ ਕੇ ਤੁਰ ਪਿਆ ਇਹਨੂੰ। ਉਹਨੂੰ ਪੁੱਛੀਂ ਨਾ ਵੀ ਗੱਲ ਕੀ ਹੈ ਵਿਚਲੀ, ਉਹਦੀ ਸਾਈਡ ਲਈ ਜਾ।
ਸਾਰਾ ਹੀ ਪਤਾ ਵਾ, ਐਡਾ ਭੋਲਾ ਭਾਲਾ ਮੇਰਾ ਮੁੰਡਾ ਵਾ, ਐਵੇਂ ਉਹਨੂੰ ਬਦਨਾਮ ਕਰੀ ਜਾਣ ਡੇ ਹੋ। ਉਹ ਅਸੀਂ ਤੇ ਲੋਕਾਂ ਦੇ ਮੂੰਹ ਬੰਦ ਕਰਨੇ ਆ ਤੇ ਇੱਥੇ ਤੇ ਆਪਣੀ ਗੱਲਾਂ ਕਰੀ ਜਾਣ ਡੇ ਆ। ਚੱਲ ਵੇ ਪੁੱਤ, ਚੱਲੀਏ ਇੱਥੋਂ।
ਚੱਲੀ ਕਿੱਥੇ? ਖੜ ਇੱਥੇ, ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਲੈਨੇ ਆ। ਲੈ ਫੜ ਫੋਨ, ਐਸੇ ਨੰਬਰ ਤੋਂ ਫੋਨ ਆਇਆ ਨਾ, ਲਾ ਵੇਖੀਂ, ਚੁੱਕਣਾ ਹੀ ਨਹੀਂ ਅਗਲੇ ਨੇ, ਉਸੇ ਵੇਲੇ ਬਿਜ਼ੀ ਕਰ ਦੇਣਾ। ਉਹ ਕੋਡ ਵਰਡ ਰੱਖੇ ਅਗਲਿਆਂ ਨੇ।
ਆਹ ਕੋਡ ਕਾਰਡ ਨਾ ਤੁਸੀਂ ਰੱਖਦੇ ਹੋਣੇ ਆ, ਤਾਂ ਹੀ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਵਾ। ਮੇਰਾ ਮੁੰਡਾ ਨਹੀਂ ਇਹੋ ਜਿਹਾ ਹੈਗਾ। ਚੱਲ ਪੁੱਤ ਅੰਦਰ ਚੱਲੀਏ, ਨਹੀਂ ਤੇ ਇੱਥੇ ਗੱਲਾਂ ਹੀ ਸੁਣੀ ਜਾਣੀਆਂ ਵਾ। ਤੇ ਇੱਕ ਗੱਲ ਹੋਰ ਸੁਣ ਲਓ, ਆਹ ਜਿਹੜੀ ਗੱਲ ਆ ਨਾ, ਇੱਥੇ ਹੀ ਦੱਬੀ ਰਹਿ ਜਾ, ਇੱਥੇ ਮਿੱਟੀ ਪਾ ਦਿਓ, ਅੰਦਰ ਕੋਈ ਗੱਲ ਦਾ ਪਤਾ ਨਹੀਂ ਲੱਗੇ। ਉਹਨਾਂ ਨੇ ਤੇ ਹੋਰ ਅਸਮਾਨੇ ਚੁੱਕ ਲੈਣੀ ਗੱਲ।
ਉਹ ਜਨਾਨੀਏ, ਉਹ ਨਾ ਦੇ ਸ਼ਹਿ ਨੂੰ ਇੰਨੀ, ਉਹ ਕਿਸੇ ਦਿਨ ਨੂੰ ਪਛਤਾਏਂਗੀ।
ਓ ਜਾ ਜਾ, ਕੰਮ ਕਰੋ ਆਪਣਾ।
ਕੋਈ ਨਹੀਂ, ਮੱਛੀ ਪੱਥਰ ਚੱਟ ਕੇ ਮੁੜਦੀ ਹੁੰਦੀ ਐ, ਲੱਗ ਜੂ ਇਹਨੂੰ ਵੀ ਕਿਸੇ ਦਿਨ ਨੂੰ ਪਤਾ।